ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਕੁੰਡ ਆ ਜੀ ਜਿੱਥੇ ਪਾਣੀ ਉਬਲਦਾ ਜੀ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਪੱਥਰ ਚੱਕਿਆ ਸੀ ਤੇ ਉੱਥੋਂ ਪਾਣੀ ਉਬਲਦਾ ਨਿਕਲਿਆ ਸੀ। ਇਹ ਉਹ ਪਵਿੱਤਰ ਸਥਾਨ ਆ, ਮੰਦਿਰ ਬਣਿਆ ਹੋਇਆ ਜੀ ਇੱਥੇ। ਆ ਗਾਗਰਾਂ 'ਚ ਚੌਲ ਬਣਦੇ ਆ ਜੀ, ਜਿਹੜੇ ਲੰਗਰ ਦੇ ਵਿੱਚ ਵਰਤਾਏ ਜਾਂਦੇ ਆ, ਉਹ ਚੌਲ ਇੱਥੇ ਬਣ ਕੇ ਜਾਂਦੇ ਆ ਜੀ ਗਾਗਰਾਂ ਦੇ ਵਿੱਚ। ਆ ਧਰੇ ਹੋਏ ਆ, ਸਿਲਵਰ ਦੀਆਂ ਬਣੀਆਂ ਹੋਈਆਂ ਗਾਗਰਾਂ, ਪਤੀਲਾ ਟਾਈਪ, ਉਹਨਾਂ ਦੇ ਵਿੱਚ ਚੌਲ ਬਣਦੇ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਇਹ ਜਿਹੜੇ ਆ ਨਾ ਜੀ ਘਰੇ ਪ੍ਰਸ਼ਾਦ ਲੈ ਕੇ ਜਾਂਦੇ, ਉਹ ਚੌਲ ਤੇ ਛੋਲਿਆਂ ਦੀ ਦਾਲ ਇਹਦੇ ਵਿੱਚ ਉਬਾਲ ਕੇ ਘਰੇ ਲੈ ਜਾਂਦੇ ਪ੍ਰਸ਼ਾਦ ਤੌਰ ਤੇ। ਇਹ ਮੰਦਿਰ ਆ ਜੀ ਸ਼ਿਵ ਜੀ ਭਗਵਾਨ ਜੀ ਦਾ ਬਣਿਆ ਹੋਇਆ।